ਦਿਨੀ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵੱਲੋਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਐਲਾਨਣ ਤੋਂ ਬਾਅਦ ਹੀ ਸਜ਼ਾ ਲਾਈ ਗਈ ਹੈ ਕਿ ਹੱਥ ਦੇ ਵਿੱਚ ਤਖਤੀਆਂ ਫੜ ਕੇ ਗੁਰਦੁਆਰਾ ਸਾਹਿਬ ਦੇ ਬਾਹਰ ਸੇਵਾ ਕਰਨੀ ਹੋਵੇਗੀ, ਜਿਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਉਹ ਸੇਵਾ ਆਰੰਭ ਕਰ ਦਿੱਤੀ। ਦੱਸਦੀ ਕਿ ਸੁਖਬੀਰ ਸਿੰਘ ਬਾਦਲ ਨੂੰ ਦਰਬਾਰ ਸਾਹਿਬ ਦੇ ਵਿੱਚ ਗੁਰੂ ਘਰ ਦੇ ਬਾਹਰ ਹੱਥ ਦੇ ਵਿੱਚ ਤਖਤੀਆਂ ਫੜ ਕੇ ਅਤੇ ਸੇਵਾਦਾਰ ਵਾਲੀ ਵਰਦੀ ਪਾ ਕੇ ਸੇਵਾ ਕਰਦੇ ਦਿਖਾਈ।
ਉਹ ਇਹੀ ਤੇ ਪਿੱਛੋਂ ਆ ਸੰਗਤ ਵਾਸਤੇ ਆ ਕਰੋ ਨਾ ਪਰਾਂ, ਤੁਸੀਂ ਰਸਤਾ ਰੋਕਿਆ ਵਾ, ਸੰਗਤ ਆ ਕਰੋ ਪਰਾਂ, ਸਾਡਾ ਕਿਉਂ ਕਰਾਉਂਦੇ ਜੇ?
ਦੱਸਦੀ ਕਿ ਲਗਾਤਾਰ ਅਕਾਲੀ ਦਲ ਦੇ ਬਾਗੀ ਲੀਡਰ ਅਤੇ ਪੰਥਕ ਜਿਹੜੇ ਪਾਰਟੀਆਂ ਦੇ ਆਗੂ ਨੇ, ਉਹਨਾਂ ਦਾ ਇਹ ਕਹਿਣਾ ਸੀਗਾ ਕਿ ਸੁਖਬੀਰ ਸਿੰਘ ਬਾਦਲ ਦੇ ਕਰਕੇ ਹੀ ਅਕਾਲੀ ਦਲ ਪਾਰਟੀ ਬਦਨਾਮ ਹੋਈ ਆ, ਡਾਊਨ ਹੋਈ ਆ, ਉਹਦਾ ਗ੍ਰਾਫ ਘਟਿਆ। ਪਰ ਦੂਜੇ ਪਾਸੇ ਬੀਤੇ ਦਿਨੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਵੱਲੋਂ ਜੋ ਵੀ ਉਹਨਾਂ ਤੋਂ ਗੱਲਾਂ ਪੁੱਛੀਆਂ ਗਈਆਂ, ਜੋ ਗਲਤੀਆਂ ਮਨਵਾਈਆਂ ਗਈਆਂ, ਸੁਖਬੀਰ ਸਿੰਘ ਬਾਦਲ ਨੇ ਉਹਨਾਂ ਸਾਰੀਆਂ ਹੀ ਗਲਤੀਆਂ ਨੂੰ ਸਵੀਕਾਰ ਕੀਤਾ, ਮੰਨਿਆ ਅਤੇ ਭੁੱਲਾਂ ਬਖਸ਼ਾਉਣ ਦੀ ਗੱਲ ਆਖੀ। ਪਰ ਦੂਜੇ ਪਾਸੇ ਜਥੇਦਾਰ ਸਾਹਿਬ ਵੱਲੋਂ ਅਕਾਲੀ ਸੁਖਬੀਰ ਸਿੰਘ ਬਾਦਲ ਨਾਲ ਅਕਾਲੀ ਦਲ ਦੇ ਤਮਾਮ ਲੀਡਰ, ਕਈ ਲੀਡਰਾਂ ਨੂੰ ਤਲਬ ਕੀਤਾ ਗਿਆ ਸੀਗਾ, ਕਈ ਲੀਡਰਾਂ ਨੂੰ ਉਹਦੀ ਸਜ਼ਾ ਸੁਣਾਈ ਗਈ ਹੈ। ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਜਿਹੜੀ ਆਪਣੀ ਸੇਵਾ ਕਰਦੇ ਦਿਖਾਈ ਦੇ ਰਹੇ ਨੇ, ਕਿਉਂਕਿ ਜਥੇਦਾਰ ਦੇ ਵੱਲੋਂ ਉਸ ਨੂੰ ਸੇਵਾ ਜਿਹੜੀ ਲਗਾਈ ਗਈ ਸੀ ਕਿ ਤੁਸੀਂ ਨੇ ਹੱਥ ਦੇ ਵਿੱਚ ਤਖਤੀਆਂ ਫੜ ਕੇ ਤੇ ਸੇਵਾਦਾਰ ਵਾਲੀ ਵਰਦੀ ਪਾ ਕੇ ਗੁਰੂ ਘਰ ਦੇ ਬਾਹਰ ਸੇਵਾ ਕਰਨੀ ਆ। ਹਾਲਾਂਕਿ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਦੇ ਵੱਲੋਂ ਜਥੇਦਾਰ ਦੇ ਇਸ ਫੈਸਲੇ ਦੇ ਸਵਾਲ ਚੱਕੇ ਗਏ ਸੀ। ਉਹਨਾਂ ਕਹਿਣਾ ਕਿ ਸਜ਼ਾ ਸੁਖਬੀਰ ਸਿੰਘ ਬਾਦਲ ਨੂੰ ਬਹੁਤ ਹੀ ਘੱਟ ਤੇ ਰਹਿਮ ਨਾਲ ਸੁਣਾਈ ਗਈ, ਜਦੋਂ ਚੱਲਦੇ ਲਗਾਤਾਰ ਸਵਾਲ ਖੜੇ ਹੋ ਰਹੇ ਸੀ। ਪਰ ਦੂਜੇ ਪਾਸੇ ਹੁਣ ਵਿਰੋਧੀ ਲੀਡਰ ਨੇ ਜਿਹੜੇ ਬਾਗੋ ਬਾਗ ਹੁੰਦੇ ਦਿਖਾਈ ਦੇ ਰਹੇ ਨੇ। ਅਕਾਲੀ ਦਲ ਦੇ ਸੀਨੀਅਰ ਲੀਡਰ ਜਿਹੜੇ ਬਿਕਰਮਜੀਤ ਸਿੰਘ ਮਜੀਠੀਆ ਅਤੇ ਦਲਜੀਤ ਸਿੰਘ ਚੀਮਾ, ਦਲਜੀਤ ਸਿੰਘ ਚੀਮਾ ਦਾ ਬਿਆਨ ਦੇਖਣ ਨੂੰ ਮਿਲਿਆ, ਉਹਨਾਂ ਕਹਿਣਾ ਕਿ ਜਿਵੇਂ ਹੀ ਜਿਹੜਾ ਅਕਾਲ ਤਖਤ ਸਾਹਿਬ ਜਥੇਦਾਰ ਦਾ ਜੋ ਵੀ ਹੁਕਮ ਆ, ਜੋ ਵੀ ਉਹਨਾਂ ਦਾ ਉਹਨਾਂ ਵੱਲੋਂ ਸਜ਼ਾ ਸੁਣਾਈ ਜਾਊਗੀ, ਤਮਾਮ ਅਕਾਲੀ ਲੀਡਰ ਉਸ ਨੂੰ ਤਹਿ ਦਿਲੋਂ।
देखिए, हमने पहले भी बड़ा स्पष्ट कहा था कि श्री अकाल तख्त साहिब हमारे लिए सर्वोच्च है और कोई भी आदेश पहले भी जब कभी शिरोमणि अकाली दल को या किसी को कोई भी आदेश आया तो हमने पूरी नम्रता के साथ स्वीकार किया।
ਪਰ ਜਦੋਂ ਇਹ ਫੈਸਲਾ ਸੁਣਾਇਆ ਗਿਆ, ਉਸ ਵੇਲੇ ਮਨ ਤੇ ਕੁਝ ਕੀ ਵਲਵਲੇ ਆਏ? ਪਰ ਜਿਹੜੀਆਂ ਚੀਜ਼ਾਂ ਤੋਂ ਕਿਤੇ ਨਾ ਕਿਤੇ ਅਕਾਲੀ ਦਲ ਇਹ ਕਹਿੰਦਾ ਰਿਹਾ ਕਿ ਅਸੀਂ ਇਹ ਚੀਜ਼ਾਂ ਨਹੀਂ ਕੀਤੀਆਂ, ਅੱਜ ਜਦੋਂ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਉੱਥੇ ਆਪਣੇ ਸਾਰੀਆਂ ਗਲਤੀਆਂ ਮੰਨੀਆਂ, ਗੁਨਾਹ ਮੰਨੇ ਉਸ ਵੇਲੇ,
तो अब भी हमने बड़ी समर्पण भावना से सारा कुछ अपनी जो है झोली में डाला था। जो तख्त के ऊपर सिंह साहबान ने फैसला किया हम स्वीकार करते हैं।
ਪਰ ਪਹਿਲਾਂ ਉਹਨਾਂ ਇਲਜ਼ਾਮਾਂ ਨੂੰ ਨਕਾਰਿਆ ਜਾਂਦਾ ਰਿਹਾ ਜੀ।
जो सेवा लगाई गई है, जो तनख्वाह लगी है, वो पूरी करेंगे।
नम्रता के साथ हम जो भी फैसला है उसको स्वीकार करते हैं, क्योंकि अकाल तख्त जो संस्था है वो हमारे लिए सर्वोच्च है।
ਅੱਛਾ, ਅਕਾਲੀ ਦਲ ਦੇ ਆਗੂਆਂ ਨੂੰ ਇਕੱਠੇ ਹੋਣ ਨੂੰ ਵੀ ਅਹ, ਜਿਹੜਾ ਹੈਗਾ ਕਿਹਾ ਗਿਆ।
तो जो भी फैसला आया हम उसको नम्रता से सिर झुका करके वहां भी हमने बोला, यहाँ भी बोले कि हम उसको स्वीकार करते हैं। जो भी तनख्वाह लगी है उसको उसी भावना से हम पूरा
ਤੁਹਾਨੂੰ ਲੱਗਦਾ ਹੈ ਕਿ ਫਿਰ ਤੋਂ ਇਕੱਠੇ
ਚੱਲਦੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਆਪਣੀ ਸਜ਼ਾ, ਜਿਹੜੀ ਸਜ਼ਾ ਲੱਗੀ ਸੀ, ਉਸ ਨੂੰ ਹੁਣ ਸੇਵਾ।